ਗੁਰਾਇਆਂ ਦੇ ਬੜਾ ਪਿੰਡ ਵਿਖੇ ਦੀ ਬੜਾ ਪਿੰਡ ਖਾਲਸਾ ਕੋਆਪਰੇਟਿਵ ਐਗਰੀਕਲਚਰ ਸਰਵਿਸ ਸੁਸਾਇਟੀ ਲਿਮਟਿਡ 'ਚ ਹੋਏ ਵਿਵਾਦ ਤੋਂ ਬਾਅਦ ਕਈ ਤਰ੍ਹਾਂ ਦੀਆਂ ਲਾਪਰਵਾਹੀਆਂ ਸਾਹਮਣੇ ਆਈਆਂ ਨੇ ਤੇ ਲੱਖਾਂ ਰੁਪਏ ਦਾ ਰਾਸ਼ਨ ਤੇ ਦਵਾਈਆਂ ਖਰਾਬ ਸਟੋਰ 'ਚ ਰੱਖੀਆਂ ਹੋਈਆਂ ਹਨ। ਸੁਸਾਇਟੀ ਦੇ ਮੁੱਖ ਗੇਟ ਤੇ ਸਭਾ ਦੇ ਸਸਪੈਂਡ ਤੋਂ ਬਾਅਦ ਨੌਕਰੀ ਤੋਂ ਡਿਸਮਿਸ ਕੀਤੇ ਦਲਿਤ ਅਪਾਹਜ ਸੈਕਟਰੀ ਸੁਰਿੰਦਰ ਕੁਮਾਰ ਵੱਲੋਂ ਪਰਿਵਾਰ ਸਮੇਤ ਕੜਾਕੇ ਦੀ ਠੰਡ ਵਿੱਚ ਧਰਨਾ ਲਗਾ ਕੇ ਸਭਾ ਦੀ ਪ੍ਰਬੰਧਕ ਕਮੇਟੀ ਦੇ ਜਾਤੀ ਵਿਤਕਰਾ ਕਰਕੇ ਕਾਰਵਾਈ ਕਰਵਾਉਣ ਦੇ ਦੋਸ਼ ਲਗਾਏ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਰਿੰਦਰ ਕੁਮਾਰ ਨੇ ਦੱਸਿਆ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਸਭਾ 'ਚ ਸੇਵਾਵਾਂ ਨਿਭਾਉਂਦਾ ਆ ਰਿਹਾ ਹੈ ਤੇ ਸਭਾ ਦੇ ਪ੍ਰਧਾਨ ਵੱਲੋਂ ਉਸ ਨੂੰ ਪਹਿਲਾਂ ਸਸਪੈਂਡ ਤੇ ਹੁਣ ਡਿਸਮਿਸ ਕਰ ਦਿੱਤਾ ਗਿਆ ਹੈ, ਜਦਕਿ ਉਸ ਨੇ ਕੋਈ ਗਬਨ ਨਹੀਂ ਕੀਤਾ। ਉਸ ਨੂੰ ਸਿਰਫ ਦਲਿਤ ਸਮਾਜ ਨਾਲ ਸੰਬੰਧਿਤ ਹੋਣ ਕਾਰਨ ਹੀ ਨੌਕਰੀ ਤੋਂ ਡਿਸਮਿਸ ਕੀਤਾ ਗਿਆ ਹੈ।
ਹਾਂਜੀ, ਇਹਨਾਂ ਨੇ ਮੇਰੇ ਨਾਲ ਜਾਤੀ ਵਿਤਕਰਾ ਕਰਕੇ ਮੈਨੂੰ ਪਹਿਲਾਂ ਸਸਪੈਂਡ ਕੀਤਾ। ਸਸਪੈਂਡ ਕਰਨ ਤੋਂ ਬਾਅਦ ਮੈਨੂੰ ਚਾਰ ਮਹੀਨੇ ਤੱਕ ਇਹਨਾਂ ਨੇ ਅੱਧੀ ਤਨਖਾਹ ਨਹੀਂ ਦਿੱਤੀ। ਉਸ ਤੋਂ ਬਾਅਦ ਮੈਂ ਇੰਸਪੈਕਟਰ ਸਾਹਿਬ ਨੂੰ ਸ਼ਿਕਾਇਤ ਕਰਕੇ ਚੌਂ ਮਹੀਨਿਆਂ ਦੀ ਤਨਖਾਹ ਲਈ ਉਨੱਤੀ ਗਿਆਰਾਂ ਬਾਈ ਨੂੰ। ਉਨੱਤੀ ਗਿਆਰਾਂ ਬਾਈ ਨੂੰ ਮੇਰੀਆਂ ਸੇਵਾਵਾਂ ਜਿਹੜੀਆਂ ਉਹ ਖਤਮ ਕਰ ਦਿੱਤੀਆਂ ਗਈਆਂ ਖਤਮ ਕਰ ਦਿੱਤੀਆਂ ਗਈਆਂ ਤੇ ਜੋ ਵੀ ਮੈਂ ਮੈਂ ਇਹਨਾਂ ਨੂੰ ਕਿਹਾ ਵੀ ਜੋ ਵੀ ਮੇਰੇ ਵੱਲੋਂ ਨਿਕਲਦਾ ਮੈਨੂੰ ਦੱਸ ਦਿਓ, ਮੈਂ ਕੱਲਾ ਕੱਲਾ ਰੁਪਈਆ ਤੁਹਾਡਾ ਜਮ੍ਹਾਂ ਕਰਾਉਣਾ ਹੈ। ਦੂਜੇ ਪਾਸੇ ਜਿਹੜਾ ਸੇਲਜ਼ਮੈਨ ਆ, ਉਹ ਮਤਲਬ ਜਾਤੀ ਨਾਲ ਸੰਬੰਧ ਰੱਖਦਾ ਆ। ਉਹ ਮਤਲਬ ਇਹਨਾਂ ਨੇ ਆਪ ਕਿਹਾ ਸੀ ਜਗਸ਼ਿੰਦਰ ਭਾਜੀ ਨੇ ਬਈ ਸਮਨਦੀਪ ਦੇ ਸਿਰ ਜਿਹੜਾ ਦਸ ਲੱਖ ਤੋਂ ਉੱਪਰ ਰੁਪਈਆ ਲੱਗਦਾ ਆ, ਵੀ ਉਹ ਜਿਹੜਾ ਆਪਣੇ ਸਾਰਿਆਂ ਦੇ ਸਿਰ ਪੈਣਾ, ਵੀ ਇਸ ਕ- ਉਹ ਉਹਨੂੰ ਅੱਜ ਤੱਕ ਇਹਨਾਂ ਨੇ ਸਸਪੈਂਡ ਕਰਨ ਤੋਂ ਬਾਅਦ ਵੀ ਨੌਕਰੀ ਤੇ ਰੱਖਿਆ, ਉਦੋਂ ਬਾਅਦ ਚ ਬਹਾਲ ਕੀਤਾ, ਜਦ ਕਿ ਸੇਲਜ਼ਮੈਨ ਦੇ ਜੁੰਮੇ ਅੱਜ ਤੱਕ ਵੀ ਗਬਨ ਲੱਗਦਾ ਆ। ਤਾਂ ਇਹਨੂੰ ਮਤਲਬ ਬਹਾਲ ਕਿਹੜੇ ਬੇਸ ਤੇ ਇਹਨਾਂ ਨੇ ਕਰ ਦਿੱਤਾ? ਇਹਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਆ। ਤੇ ਜਦ ਇਹਦੇ ਮਤਲਬ ਸੇਲਜ਼ਮੈਨ ਦੇ ਜੁੰਮੇ ਦਸ ਲੱਖ ਤੋਂ ਵੱਧ ਗਬਨ ਲੱਗਦਾ ਆ, ਇਹਦੀ ਚਾਰਜ ਸ਼ੀਟ ਕਿਉਂ ਨਹੀਂ ਬਣਾਈ? ਇਹਦੀ ਚਾਰਜ ਸ਼ੀਟ ਬਣਨੀ ਚਾਹੀਦੀ ਸੀ। ਨਾ ਇਹਨਾਂ ਨੇ ਅੱਜ ਤੱਕ, ਡੇਢ ਸਾਲ ਹੋ ਗਿਆ, ਨਾ ਇਹਨਾਂ ਨੇ ਅੱਜ ਤੱਕ ਸੇਲਜ਼ਮੈਨ ਦੇ ਕੋਈ ਐਫ ਆਈ ਆਰ ਦਰਜ ਕਰਾਈ ਆ। ਸਸਪੈਂਡ ਕਰਨ ਦੀ ਵਜ੍ਹਾ ਤੇ ਜਾਤੀ ਵਿਤਕਰਾ ਇਹਨਾਂ ਨੇ ਮੇਰੇ ਨਾਲ ਕੀਤਾ, ਇਹੀ ਵਜ੍ਹਾ ਆ, ਹੋਰ ਕੋਈ ਗੱਲ ਨਹੀਂ। ਹੋਰ ਮੇਰੇ ਸਰ ਗਬਨ ਕੋਈ ਨਹੀਂ ਲੱਗਦਾ। ਇੱਕ ਸਿਰਫ ਹਿੱਸਿਆਂ ਦੇ ਪੈਸੇ ਸੀਗੇ ਉਹ, ਮਤਲਬ ਜਦੋਂ ਅਸੀਂ ਹਿੱਸਾ ਬੈਂਕ ਦੇ ਵਿੱਚ ਮੈਂਬਰ ਦਾ ਲੈਣ ਦੇਣ ਸ਼ੁਰੂ ਕਰਦੇ ਸੀ, ਉਦੋਂ ਹਜ਼ਾਰ ਰੁਪਈਆ ਜਮ੍ਹਾਂ ਕਰਾਉਂਦੇ ਸੀ। ਤੇ ਇੱਕ ਸੀਗੇ ਭਾਈ ਕਨਈਆ ਦੇ, ਉਹ ਸਾਰੀਆਂ ਸੁਸਾਇਟੀਆਂ ਦੇ ਵਿੱਚ ਪੈਸੇ ਖੜੇ ਆ। ਉਹ ਇਹਨਾਂ ਨੂੰ ਮੈਂ ਕਿਹਾ ਸੀ ਵੀ ਇੱਥੋਂ ਮੈਨੂੰ ਲਿਸਟਾਂ ਦੇ ਦਿਓ, ਤੇ ਮੈਂ ਲਿਸਟਾਂ ਦੇ ਦਿਓ ਤੇ ਜਿਹੜੇ ਜ- ਲਿਸਟਾਂ ਦੇ ਵਿੱਚ ਜਿਨ੍ਹਾਂ ਮੈਂਬਰਾਂ ਦੇ ਸਿਰ ਪੈਸੇ ਖੜੇ ਆ, ਆਪਾਂ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਖੜੇ ਕਰ ਦਿੰਦੇ। ਦੇਖੋ ਜੀ, ਮੰਗ ਤਾਂ ਮੇਰੀ ਇਹ ਹੈ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੈਨੂੰ ਦੁਬਾਰਾ ਨੌਕਰੀ ਮਿਲਣੀ ਚਾਹੀਦੀ ਆ। ਠੀਕ ਹੈ ਕਿ ਨਹੀਂ?
ਕਿੰਨੇ ਸਾਲ ਤੋਂ ਇੱਥੇ ਕੰਮ ਕਰ ਰਹੇ?
ਮੈਂ ਜੀ ਉੱਨੀ ਵੀਹ ਸਾਲ ਤੋਂ ਇੱਥੇ ਕੰਮ ਕਰ ਰਿਹਾ। ਜੇ ਮਤਲਬ ਕਾਨੂੰਨੀ ਤੌਰ ਤੇ ਹੋਣਾ ਸੀ ਤਾਂ ਇਹਨਾਂ ਨੇ ਸੇਲਜ਼ਮੈਨ ਦੀ ਚਾਰਜ ਸ਼ੀਟ ਕਿਉਂ ਨਹੀਂ ਬਣਾਈ, ਨਾ ਉੱਤੇ ਕੋਈ ਐਫ ਆਈ ਆਰ ਦਰਜ ਕਰਾਈ ਹੈ? ਕਿਉਂਕਿ ਇੱਥੋਂ ਇਹ ਬ- ਸਾਬਤ ਹੋ ਰਿਹਾ ਵੀ ਇਹਨਾਂ ਨੇ ਮੇਰੇ ਨਾਲ ਜਾਤੀ ਵਿਤਕਰਾ ਕੀਤਾ।
ਉਧਰ ਇਸ ਮਾਮਲੇ ਨੂੰ ਲੈ ਕੇ ਜਦੋਂ ਸਭਾ ਦੇ ਪ੍ਰਧਾਨ ਜਸਵਿੰਦਰ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਜਾਤੀ ਵਿਤਕਰਾ ਕੋਈ ਨਹੀਂ ਕੀਤਾ ਗਿਆ, ਜਦਕਿ ਪੈਸਿਆਂ ਦੇ ਗਬਨ ਦੀ ਇਨਕੁਆਇਰੀ ਕਰਨ ਉਪਰੰਤ ਹੀ ਸੁਰਿੰਦਰ ਕੁਮਾਰ ਨੂੰ ਸਸਪੈਂਡ ਕੀਤਾ ਗਿਆ ਹੈ।
ਇਹ ਜਾਤੀ ਵਿਤਕਰਾ ਤਾਂ ਤਾਂ ਹੋਵੇ ਜੇ ਕੋਈ ਇਹ ਡੀ ਆਰ ਸਾਹਿਬ ਨੇ ਵੀ ਕਿਹਾ ਸੀ ਵੀ ਜਾਤੀ ਵਿਤਕਰਾ ਕਾਹਤੇ ਆ। ਇਹ ਡੀ ਆਰ ਸਾਹਿਬ ਦੇ ਕੇਸ ਕੀਤਾ ਆ, ਕੇਸ ਜਾਣੀ ਕਹਿੰਦਾ ਇਹ ਇਹਦਾ ਕੇਸ ਮੈਨੂੰ ਇੱਦਾਂ ਲੱਗਦਾ ਵੀ ਸਾਡੇ ਘਰ ਚਲੋ ਮੌਤ ਹੋ ਗਈ, ਹੁਣ ਮੈਂ ਡੇਢ ਮਹੀਨਾ ਹੁਣ ਘਰੇ ਰਿਹਾ, ਤਾਂ ਇਹ ਇਹਦਾ ਕੇਸ ਦਾ ਇਹਦੇ ਹੱਕ 'ਚ ਨਹੀਂ ਹੋਣਾ ਗਾ ਸਾਰਾ ਕੁਛ ਕਰ।
ਹਾਂਜੀ।
ਇਹ ਹੁਣ ਤੁਸੀਂ ਮੇਰੀ ਗੱਲ ਸੁਣ ਲਿਓ, ਜਾਤੀ ਵਿਤਕਰਾ ਦੇ ਪ੍ਰਾਈਵੇਟ ਵਾਲਿਆਂ ਤੋਂ ਸੁਪਰ ਮੰਗਾਈ ਜਾਂ ਉਹਨਾਂ ਦੇ ਪੈਸੇ ਦੇਣੇ ਆ, ਉਹ ਇਹਨਾਂ ਦੇ ਮਗਰ ਫਿਰਦੇ ਆ, ਉਹ ਸਾਨੂੰ ਕਹਿੰਦੇ ਅਸੀਂ ਕਿ ਇਹਨਾਂ ਤੋਂ ਲੈ ਲਓ ਚਾਹੇ ਨਾ ਲੈ ਲਓ।
ਅੱਛਾ ਜੀ। ਹਾਂਜੀ। ਹਾਂਜੀ।
ਹੈਂ, ਜੇ ਜਿੰਨਿਆਂ ਨਾਲ ਇਹ ਬੰਦਾ ਘਪਲਾ ਕੀਤਾ ਉੱਥੇ ਸਬੂਤ ਹੋਇਆ ਤਾਂ ਫੇਰ ਹੀ ਕੱਢਣਾ।
ਇਹਨੇ ਪੈਸੇ। ਹਾਂਜੀ।
ਅਸੀਂ ਕੋਈ ਇੱਦਾਂ ਇੱਦਾਂ ਤਾਂ ਹੈ ਨਾ ਜਿਹੜਾ ਕੇਸ ਕੀਤਾ, ਕੇਸ ਤਾਂ ਇਹ ਇਹਨੇ ਕੀਤਾ ਆ, ਛੇ ਮਹੀਨੇ ਹੋ ਗਏ,
ਹਾਂਜੀ।
ਤਰੀਕਾਂ ਪਈ ਜਾਂਦੀਆਂ। ਜਦ ਡੀ ਆਰ ਸਾਹਿਬ ਨੇ ਜਦ ਇਹਨੂੰ ਸਾਡੇ ਸਾਹਮਣੇ ਕੀਤਾ ਤਾਂ ਉਹਦਾ ਜਾਤੀਵਾਦ ਕਾਹਤੇ ਲਿਖਿਆ ਆ? ਫਿਰ ਇਹ ਪਿਛਲੀ ਕਮੇਟੀ ਦੇ ਵੀ ਜਾਤੀਵਾਦ ਕੀਤਾ ਸੀ ਤਾਂ ਫਿਰ ਉਹ ਉਹਨਾਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕਮੇਟੀਆਂ ਨੂੰ ਪਤਾ ਹੀ।
ਠੀਕ ਹੈ ਜੀ।
ਫਿਰ ਬਾਅਦ 'ਚ ਲੱਗਾ ਵੀ ਜਾਤੀਵਾਦ ਤਾਂ ਸਾਡੇ 'ਤੇ ਕੇਸ ਕਰ ਦਿੱਤਾ, ਤਾਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ।
ਠੀਕ ਹੈ ਜੀ। ਇਹਨੂੰ ਇਹਨੂੰ ਪ- ਪ੍ਰਧਾਨ ਜੀ, ਇਹਨੂੰ ਡਿਸਮਿਸ ਕੱਲ੍ਹ ਹੀ ਕੀਤਾ ਜੀ ਨੌਕਰੀ ਤੋਂ?
ਇਹ ਸਾਰਿਆਂ ਨੂੰ ਵੀ ਉਹ ਉੱਥੇ ਕੇਸ ਦੇ ਵਿੱਚ ਜੋ ਕੁਛ ਲਿਖਿਆ, ਸਾਰਿਆਂ ਨੂੰ ਇਹ ਗਾਲਾਂ ਕੱਢਦਾ ਸੀ ਜਾਂ ਕੋਈ ਕੰਮ ਨਹੀਂ ਕਰਦਾ ਜਿੱਦਾਂ ਹੈਗਾ, ਉਹ ਤਾਂ ਹੀ ਕਰਨਾ ਸੀ।
ਅੱਛਾ ਜੀ।
ਆ ਡੀ ਆਰ ਦੇ ਆਡਿਟ ਨੂੰ ਜਿਹੜਾ ਆਡਿਟ ਕਰਦਾ ਅਫਸਰ, ਉਹਨੂੰ ਵੀ ਗਾਲਾਂ ਕੱਢੀਆਂ ਉਹਨਾਂ ਨੇ, ਸਾਤੋਂ ਲਿਖਤੀ ਵੀ ਪ੍ਰੂਫ ਲਿਆ ਵੀ ਇਹ 'ਤੇ ਕੀ ਐਕਸ਼ਨ ਲੈਂਦੇ ਤੁਸੀਂ।
ਠੀਕ ਹੈ ਜੀ।
ਇੰਸਪੈਕਟਰ ਵੀ ਆ ਕੇ ਸਾਡਾ ਉਸ ਵੇਲੇ ਉਹ ਸਾਨੂੰ ਆ ਕੇ ਪੁੱਛਿਆ।
ਇਸ ਮੌਕੇ ਸੰਬੰਧਿਤ ਵਿਭਾਗ ਦੇ ਅਧਿਕਾਰੀ ਰਾਹੁਲ ਪੌਲ ਨੇ ਦੱਸਿਆ ਕਿ ਸਭਾ ਦੀ ਪ੍ਰਬੰਧਕ ਕਮੇਟੀ ਨੇ ਗਬਨ ਸੰਬੰਧੀ ਜਾਂਚ ਪੜਤਾਲ ਕਰਕੇ ਹੀ ਸੁਰਿੰਦਰ ਕੁਮਾਰ ਨੂੰ ਡਿਸਮਿਸ ਕੀਤਾ ਹੈ। ਸਭਾ ਦੀ ਆਗਾਮੀ ਚੋਣ ਸੰਬੰਧੀ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਉਨ੍ਹਾਂ ਕਿਹਾ ਕਿ ਚੋਣ ਸੰਬੰਧੀ ਮੁਨਿਆਦੀ ਕਰਵਾਈ ਗਈ ਹੈ, ਜਿਸ ਦੀ ਰਸੀਦ ਵੀ ਰਿਕਾਰਡ ਵਿੱਚ ਨੱਥੀ ਕੀਤੀ ਗਈ ਹੈ।
ਪਹਿਲਾਂ ਕਮੇਟੀ ਸੀ, ਪ੍ਰਬੰਧਕ ਕਮੇਟੀ ਸੀ, ਉਹਨਾਂ ਨੇ ਸੈਕਟਰੀ ਸਾਹਿਬ ਵੱਲੋਂ, ਸੁਰਿੰਦਰ ਹੁਣਾਂ ਵੱਲੋਂ ਜੋ ਵੀ ਸਭਾ ਦੇ ਵਿੱਚ ਰਿਕਾਰਡ ਮੁਕੰਮਲ ਨਾ ਕਰਨਾ ਅਤੇ ਅਧਿਕਾਰਤ ਵਿਅਕਤੀਆਂ ਨੂੰ ਰਿਕਾਰਡ ਨਾ ਦੇਣਾ, ਪਲੱਸ ਸਮੇਂ ਸਿਰ ਆਡਿਟ ਨਾ ਕਰਾਉਣਾ, ਪਲੱਸ ਜੋ ਉਹਨਾਂ ਨੇ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਅਤੇ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਨਾਲ ਮੰਦਭਾਗਾ ਜੋ ਇੱਕ ਗਲਤ ਸ਼ਬਦਾਵਲੀ ਦਾ ਯੂਜ਼ ਕੀਤਾ ਹੈ, ਉਸ ਸੰਬੰਧੀ ਉਹਨਾਂ ਨੇ ਚਾਰਜ ਸ਼ੀਟ ਇਸ਼ੂ ਕੀਤੀ ਸੀ ਅਤੇ ਚਾਰਜ ਸ਼ੀਟ ਦੇ ਚਾਰਜਿਸ ਨੂੰ ਪ੍ਰੂਵ ਕਰਕੇ ਉਹਨਾਂ ਨੇ ਸ਼੍ਰੀ ਸੁਰਿੰਦਰ ਸਿੰਘ ਸੁਰਿੰਦਰ ਹੁਣਾਂ ਨੂੰ ਮੇਜਰ ਪਨਿਸ਼ਮੈਂਟ ਦੇ ਤੌਰ 'ਤੇ ਟਰਮੀਨੇਟ ਕੀਤਾ ਗਿਆ ਸੁਸਾਇਟੀ 'ਚੋਂ, ਜਿਸ ਕਰਕੇ ਉਹਨਾਂ ਨੇ ਅੱਜ ਧਰਨਾ ਲਾਇਆ ਹੈ। ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਚਾਰਜਿਸ ਪ੍ਰੂਵ ਕਰਕੇ ਮੇਜਰ ਪਨਿਸ਼ਮੈਂਟ ਦੇ ਤੌਰ 'ਤੇ ਪਰਮਨੈਂਟ ਰਿਮੂਵਲ ਫਰੋਮ ਸਰਵਿਸ ਦਿੱਤਾ ਗਿਆ ਹੈ ਅਤੇ ਉਹਨਾਂ ਵੱਲੋਂ ਐਕਸ ਸੈਕਟਰੀ ਵੱਲੋਂ ਮਾਣਯੋਗ ਡੀ ਆਰ ਜਲੰਧਰ ਜੀ ਦੀ ਕੋਰਟ ਦੇ ਵਿੱਚ ਇੱਕ ਇਸ ਦੇ ਖਿਲਾਫ ਅਪੀਲ ਦਾਇਰ ਕੀਤੀ ਹੈ, ਜੋ ਕਿ ਸੁਣਵਾਈ ਅਧੀਨ ਹੈ। ਇਸ ਬਾਰੇ ਸਰ।
ਅ, ਸਭਾ ਦੇ ਰਿਕਾਰਡ ਦੇ ਵਿੱਚ ਕੁਝ ਦਰਜ ਨਹੀਂ ਹੈ ਤੇ ਜੇਕਰ ਸਭਾ ਦੇ ਆਡਿਟ ਦੇ ਵਿੱਚ ਬਾਈ ਤੇਈ ਦੇ, ਸੌਰੀ, ਤੇਈ ਚੌਵੀ ਦੇ ਆਡਿਟ ਦੇ ਵਿੱਚ ਕੁਝ ਸਾਹਮਣੇ ਆਉਂਦਾ ਹੈ ਗਬਨ, ਗੰਭੀਰ ਉੜਤਾਂ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਮੁਲਾਜ਼ਮ ਖਿਲਾਫ, ਤੇ ਉਸ ਖਿਲਾਫ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਸ ਦੌਰਾਨ ਸਭਾ ਦੇ ਸੇਲਜ਼ਮੈਨ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਾਰੀ ਜ਼ਿੰਮੇਵਾਰੀ ਸਭਾ ਦੇ ਸੈਕਟਰੀ ਦੀ ਹੁੰਦੀ ਹੈ, ਜਿਸ ਵਿੱਚ ਸੈਕਟਰੀ ਦੇ ਆਦੇਸ਼ਾਂ ਤੇ ਹੀ ਸੇਲ ਪਰਚੇਜ਼ ਦਾ ਕੰਮ ਦੇਖਿਆ ਜਾਂਦਾ ਹੈ।
ਦੋ ਹਜ਼ਾਰ ਤੇਰਾਂ ਵਿੱਚ ਮੈਂ ਸੇਲਜ਼ਮੈਨ ਬਣਿਆ ਜੀ। ਦੋ ਹਜ਼ਾਰ ਤਿੰਨ ਵਿੱਚ ਸੈਕਟਰੀ ਸਾਹਿਬ ਦੀ ਜੁਆਇਨਿੰਗ ਆ, ਠੀਕ ਹੈ ਜੀ। ਜੁਆਇਨਿੰਗ ਜਿਹੜਾ ਕਰਿਆਨਾ ਦਾ ਆ, ਜਿਹੜਾ ਕਰਿਆਨਾ ਆ ਉਹ ਸੈਕਟਰੀ ਸਾਹਿਬ ਦੇ ਚਾਰਜ ਅੰਦਰ ਸੀਗਾ ਜਦੋਂ ਇਹ ਬਕ- ਅ, ਬਤੌਰ ਪੀਅਨ ਭਰਤੀ ਹੋਏ ਆ। ਉਦੋਂ ਬਾਅਦ ਇਹ ਸੇਲਜ਼ਮੈਨ ਬਣ ਗਏ। ਉਹ ਜਿਹੜਾ ਪਹਿਲਾ ਮੁੰਡਾ ਸੀ ਉਹ ਵਿਦੇਸ਼ ਚਲੇ ਗਿਆ। ਵਿਦੇਸ਼ ਜਾਣ ਦੀ ਵਜ੍ਹਾ ਨਾਲ ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਵਿੱਚ ਮੇਰੇ ਕੋਲ ਚਾਰਜ ਆਇਆ। ਮੇਰੇ ਕੋਲ ਇਸ ਟਾਈਮ ਚਾਰਜ ਯੂਰੀਆ ਪਲੱਸ ਮਾਰਕਫੈਡ ਦੀਆਂ ਦਵਾਈਆਂ ਦਾ ਆ, ਜਿਹੜਾ ਮੇਰਾ ਇੱਕ ਵੀ ਨਹੀਂ, ਉਹ ਟੋਟਲ ਸਟਾਕ ਸਾਰਾ ਪੂਰਾ ਹੈ ਮੇਰਾ, ਠੀਕ ਹੈ ਜੀ। ਤੇ ਜਿਹੜਾ ਇਹ ਕਰਿਆਨਾ ਪਲੱਸ ਜੋ ਫੀਡ ਦਾ ਤੁਸੀਂ ਬੈਲੈਂਸ ਸ਼ੀਟ ਦੀ ਗੱਲ ਕਰਦੇ, ਉਹ ਸਾਰਾ ਇਹ ਸੈਕਟਰੀ ਸਾਹਿਬ ਦੇ ਦੇ ਟਾਈਮ ਦਾ। ਹਾਂ, ਇਹਨਾਂ ਜ਼ਿੰਮੇਵਾਰੀ, ਹਾਂਜੀ, ਕਿ- ਕਿਉਂਕਿ ਇਸ ਸਾਡੇ ਮਹਿਕਮੇ ਇਸ ਤਰ੍ਹਾਂ ਆ, ਜਿਹੜਾ ਸੇਲਜ਼ਮੈਨ ਆ ਉਹਨੇ ਅ, ਦੂਜਾ ਸੁਸਾਇਟੀ ਵਿੱਚ ਜੋ ਵੀ ਚਾਹੇ ਖਾਦ ਆਵੇ ਜਾਂ ਕਰਿਆਨਾ ਆਵੇ, ਉਹ ਉਹਨਾਂ ਨੇ ਸੇਲ ਕਰਨਾ ਹੁੰਦਾ ਆ। ਜਿਹੜਾ ਇਹ ਸੰਬੰਧਿਤ ਮੌਕੇ ਦਾ ਸੈਕਟਰੀ ਆ ਉਹਨੇ ਪਰਚੇਜ਼ ਕਰਨਾ, ਪਲੱਸ ਉਹਨੇ ਕੈਸ਼ ਲੈ ਕੇ ਬੈਂਕ ਵਿੱਚ ਜਮ੍ਹਾਂ ਕਰਾਉਣਾ। ਦਸ ਲੱਖ ਦੀ ਮੇਰੀ ਕੋਈ ਨਹੀਂ ਦੇਣਦਾਰੀ, ਹਾਂਜੀ। ਜਿਹੜਾ ਮੇਰੇ ਕੋਲ ਚਾਰਜ ਆ ਉਹ ਅ, ਸਰਾਸਰ ਇਹਦੇ ਜਿਹੜੇ ਚ- ਅ, ਦੂਜਾ ਦੋ ਚਲਾਉਂਦੇ ਉਹ ਬੇ ਬਣਵਾ ਰਿਹਾ।